ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੀਨੀਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਤਿੰਨ ਹੀਫਰਾਂ ਨੇ, ਦੋ ਵੈੜਾਂ ਨੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆ ਕੇ ਤਸੱਲੀ ਪਰਖ ਵੀਰੇ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਲੁਧਿਆਣਾ ਬਾਈ।
ਮੋਬਾਈਲ ਨੰਬਰ ਜੀ।
8198849602 ਜੀ।
ਠੀਕ ਹੈ ਵੀਰੇ, ਪੰਜ ਨਗ ਆ ਜੀ।
ਹਾਂਜੀ, ਪੰਜ ਨਗ ਆ ਵੀਰੇ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰਾਂਗੇ ਜੀ। ਉਮਰ ਕਿੰਨੀ ਆ ਬੱਚੇ ਦੀ?
ਉਮਰ ਹੋਊਗੀ ਵੀਰੇ 8-9 ਮਹੀਨੇ ਦਾ ਬੱਚਾ ਇਹ।
ਛੋਟਾ ਬੱਚਾ ਹੀ ਆ।
ਬੱਚੇ
ਜਰਸੀ 'ਚ ਪੈ ਜਾਂਦਾ।
ਹਾਂ, ਜਰਸੀ ਚ ਪੈ ਜਾਂਦੀ, ਜਿਹਨੇ ਘਰੇ ਰੱਖਣੀ ਹੈ ਯਾਰ, ਨਾ ਗਰਮੀ ਮੰਨੇ ਨਾ ਸਰਦੀ।
ਇਹ ਤਾਂ ਗੱਲ ਹੈਗੀ ਆ।
ਬੱਚਾ ਦੇ ਪਲਿਆ ਵਾ ਪੂਰਾ, ਪੂਰੀ ਸੰਭੀ ਪਲੀ ਹੈ ਬੱਚੀ।
ਸੰਭੀ ਪਲੀ ਆ, ਫੋੜ ਛਾਂਗ ਤਾਂ ਹੈ ਨਹੀਂ ਕੋਈ ਬਾਈ?
ਨਾ ਨਾ ਨਾ, ਠੰਡੀ ਬੱਚੀ ਬਹੁਤ ਆ। ਜੇ ਕਿਸੇ ਨੇ ਸਾਂਭਣੀ ਆ ਘਰੇ ਸ਼ੌਂਕ ਨਾ ਬਾਈ।
ਫੁੱਲ ਗਰੰਟੀ ਆ।
ਵੇਖ ਲਓ, ਤੁਰੀ ਫਿਰਦੀ
ਮੱਝਾਂ ਵਰਗਾ ਦੁੱਧ ਹੀ ਪਿਆ ਦੇਣਾ ਇਹਨੇ।
ਬੱਚੇ ਬਣ ਜਾਣਾ ਬੱਚੀ ਨੇ।
ਇਹ ਤਾਂ ਗੱਲ ਹੈਗੀ ਆ।
ਹਾਂ,
ਤੇ ਭਾਅ ਕਰਨਾ ਛੋਟਾ ਜਿਹਾ ਕਿ ਵੱਡਾ ਸਾਰਾ?
ਛੋਟਾ ਛੋਟਾ ਜਿਹਾ ਜਮਾਂ ਹੀ।
ਕਿੱਡਾ ਕਾ ਕਿੱਡਾ ਕਾ ਭਾਅ?
ਕਰ ਦਗੇ 8 ਕੇ 10।
ਨਾ, ਇਹ ਫਿਰ ਤਾਂ ਬਹੁਤ ਵੱਡਾ ਹੋ ਜੂ ਇਹਦੇ ਨਾਲੋਂ।
5200 ਚ ਮਾਨਤਾਨ ਕਰ ਦਾਂਗੇ ਬਾਈ।
5000 ਦੀ ਦੇ ਦੀ,
5 ਦੀ ਦੇ ਦਾਂਗੇ ਯਾਰ, ਕਹਿ ਤਾ।
ਗੱਲ ਹੀ ਕੋਈ ਨਹੀਂ।
ਉਹ ਚੋਂ ਹੀ ਮਾਨਤਾਨ ਕਰਾਂਗੇ। ਲੈ
ਚੱਕ 5000 ਚੋਂ ਵੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਨਹੀਂ ਦੇਣੀ।
ਇੰਨੇ ਦੇ ਲਈ ਕੀ ਆਉਂਦਾ ਬਾਈ, ਪਲੀ ਸੰਭੀ ਬੱਚੀ ਆ।
ਸਹੀ ਗੱਲ, ਸੰਭੀ ਪਲੀ ਵੱਛੀ ਆ, ਜਰਸੀ 'ਚ ਪੈ ਜਾਂਦੀ। ਜਿਹੜਾ 2 ਨੰਬਰ ਨਗ ਆ ਵੀਰੇ।
ਹਾਂਜੀ, 2 ਨੰਬਰ ਬੱਚਾ ਬਹੁਤ ਟੌਪ ਦਾ, ਇਹਦੇ ਵੱਡੀ ਹੋਈ ਤੇ ਸਿੰਗ ਦਾ ਅੱਗੇ ਪਿਆ ਬੱਚੀ ਨੇ ਮੁੱਲੂ ਹੀ ਰਹਿੰਦੀ।
ਵੱਡੀ ਹੋਈ ਤੇ ਦਾਗੇ ਵੇ ਆ।
ਹਾਂਜੀ, ਇਹ ਜੁਪੀਟਰ ਬੁੱਲ ਦੀ ਬੱਚੀ ਆ ਵੀਰੇ।
ਅੱਛਾ,
ਹਾਂਜੀ ਵੀਰੇ, 30 ਪਲੱਸ ਵਾਲੀ ਮਤਲਬ ਰਿਕਾਰਡ ਦੱਸਿਆ। ਬੱਚੀ ਦੇ ਲੈ ਲੈ ਮਹੀਨੇ ਨੂੰ ਪੂਰੀ AI ਦੇ ਕਾਬਲ ਆ ਪੂਰੀ।
ਇਹਦਾ ਠੀਕ ਆ, ਊਂ ਵੀ ਸੰਭੀ ਪਲੀ ਆ, ਫੋੜ ਛਾਂਗ ਤਾਂ ਹੈ ਨਹੀਂ ਕੋਈ?
ਦੰਦੋ ਖੀਰੀ ਆ ਵੀਰੇ ਜਮਾਂ। ਨਾ ਨਾ, ਲੈ ਬੱਚੀ ਦੇਖ ਤੂੰ
ਠੀਕ ਹੈ, ਲੈ ਪੂਰੀ ਮਸਤ ਦੀ ਆ ਹੈ।
ਪੂਰੀ ਯਾਰ, ਮੈਂ ਕਹਿੰਦਾ ਯਾਰ ਲੈ ਦੇਖ ਡਾਕਟਰ,
ਸਿੰਘ ਜ਼ਰੂਰ ਵੱਡੀ ਹੋਈ ਤੇ ਦਾਗੇ ਵੇ ਆ। ਲਓ ਜੀ, ਠੀਕ ਆ, ਦੰਦੋ ਗਰੰਟਡ ਖੀਰੀ ਆ।
ਲੈ
ਸੇ ਤਾਂ ਸੰਭੀ ਪਲੀ ਆ ਪੂਰੀ।
ਬੱਚੀ ਯਾਰ ਮਹੀਨਾ ਮਹੀਨਾ ਸਾਂਭ ਕੇ ਪੂਰੀ ਇਹਦੇ ਕਾਬਲ ਆ ਯਾਰ, ਇਹ ਨਹੀਂ ਹੈਗਾ ਕੋਈ ਚਾਰ ਹੀ ਥਣ ਵਾਲਾ।
ਲਓ ਜੀ, ਚੈੱਕ ਕਰ ਲਓ।
ਦੇਖ ਲੈ, ਲੈ ਝੋਲੀ ਦੇਖ ਤੂੰ ਬੱਚੀ ਦੀ। ਜਿੱਦਣ ਤਿਆਰ ਹੋਈ ਕਰਮ ਵਾਲੀ ਅਗਲੇ ਮੁੱਲ ਕਰੂ ਅਗਲਾ ਕੋਈ।
ਜਾਇਜ਼ ਡਿਮਾਂਡ।
ਜਾਇਜ਼ ਡਿਮਾਂਡ ਵੀਰੇ, ਇਹਦਾ ਮੁੱਲ 20 ਇਹੋ ਜਿਹੀ 25 25 ਮੁੱਲ ਕਰੀ ਜਾਂਦੇ ਆ। ਆਪਾਂ 14,500 ਚ ਮਾਨਤਾਨ ਕਰਨਾ ਬੱਚੀ
ਹੋ ਜੂ 14.5 ਚੋਂ।
14.5 ਚ। ਹਾਂ, ਉਹ ਚ ਵੀ ਮਾਨਤਾਨ ਕਰਾਂਗੇ, ਇਹ ਨਹੀਂ ਹੈਗਾ।
ਠੀਕ ਆ, ਠੀਕ ਆ।
ਤਿੰਨਾਂ ਬੱਚੀਆਂ ਚ ਆਪਾਂ 25,000 ਦੀਆਂ ਦੇ ਦੇਣੀਆਂ, ਤਿੰਨੇ ਬੱਚੀਆਂ।
ਅੱਛਾ, ਤਿੰਨੇ ਵੱਛੀਆਂ 25,000 ਦੀ ਆ।
ਬੱਚੀਆਂ 25,000 ਦੀਆਂ।
3 ਨੰਬਰ ਵੀ ਇਹ ਦੰਦੋਂ ਕਿਵੇਂ ਆ ਜੀ?
ਇਹ ਦੰਦਾਂ ਦੀ ਪੂਰੀ ਆ ਵੀਰੇ।
ਦੰਦਾਂ ਚੋਂ ਪੂਰੀ ਆ।
ਹਾਂ, ਇਹਦੀ AI ਹੋਈ ਵੀ ਵੀਰੇ, ਅੱਜ 20 ਤੋਂ 21 ਦਿਨ ਹੋ ਗਏ ਬਾਈ।
ਠੀਕ ਆ, ਆਪਾਂ ਕਰਾਈ ਕਿ ਮਗਰੋਂ ਹੀ ਹੋਈ ਆ ਇਹ?
ਹਾਂ, ਮਗਰੋਂ AI ਹੋਈ ਆ, ਉਹਨਾਂ ਨੇ ਬੰਦੇ ਤੇ ਝੂਠ ਵਾਲੇ ਬੰਦੇ ਹੈ ਨਹੀਂਗੇ, ਆਪਾਂ ਲੋਕਲ ਘਰੋਂ ਲਈ ਆ।
ਠੀਕ ਆ।
ਹਾਂ, ਇਹ ਨਹੀਂ ਹੈਗਾ, ਸਿੱਧੀ ਜੀ ਗੱਲ।
ਊਂ ਰੰਗ ਪ੍ਰਿੰਟ ਦੀ ਚੰਗੀ ਆ ਹਨਾ।
ਰੰਗ ਪ੍ਰਿੰਟ ਦੀ ਪਲੀ ਸੰਭੀ ਬੱਚੀ ਆ ਪੂਰੀ। ਝੋਲੀ ਦੇਖ ਕਿੰਨੀ ਆ, ਗੱਬਣਾ ਵਰਗੀ ਝੋਲੀ ਆ ਦੇ ਲੈ ਬੱਚੀ ਦੀ।
ਝੋਲੀ ਵੀ ਪੂਰੀ ਚੰਗੀ ਆ। ਠੀਕ ਆ, ਚੱਲ ਕੋਈ ਗੱਲ ਨਹੀਂ, ਲੈ ਚੱਲੀ।
ਹਾਂ, ਇਹ ਨਹੀਂ ਹੈਗਾ, ਪ੍ਰਿੰਟ ਪ੍ਰੁੰਟ ਦੇਖ ਲੈ ਬੱਚੀ ਦਾ।
ਪ੍ਰਿੰਟ ਪ੍ਰੁੰਟ ਸੋਹਣਾ, ਜੇ ਗੱਭਣ ਰਹਿ ਗਈ ਤਾਂ ਚਲੋ 4 ਰੁਪਈਆ ਲਾਉਣ ਵਾਲੀ ਹੋ ਜੂ।
4 ਰੁਪਈਏ ਯਾਰ ਜੁੜ ਜੂ, ਆਪਾਂ ਖਾਲੀ ਕਰਕੇ ਲਈ ਆ ਬੱਚੀ।
ਠੀਕ ਆ।
ਹਾਂਜੀ ਹਾਂਜੀ,
ਇਹਦੀ ਜਾਇਜ਼ ਜੀ ਡਿਮਾਂਡ, ਜਾਇਜ਼।
ਇਹਦੀ ਜਾਇਜ਼ ਡਿਮਾਂਡ ਯਾਰ, ਮੁੱਲ ਜਿੰਨਾ ਮਰਜ਼ੀ ਕਰਾ ਲੈ, ਇਹ 10,500 ਦੀ ਵੱਛੀ ਦੇ ਦੇਣੀ ਆਪਾਂ।
ਹੋ ਜੂ ਮਾਣ ਤਾਣ?
ਉਹ ਚ ਮਾਣ ਤਾਣ ਕਰਾਂਗੇ, ਪੂਰੇ 10 ਦੀ ਦੇਵਾਂਗੇ ਵੱਛੀ।
10 ਦੀ ਦੇ
ਤਿੰਨੇ ਵੱਛੀਆਂ 25,000 ਦੀਆਂ ਦੇਵਾਂਗੇ।
ਤਿੰਨੇ ਵੱਛੀਆਂ ਊਂ ਤਾਂ ਊਂ ਤਾਂ ਵੈਸੇ ਬਣਦਾ
ਇਹ ਲਾ ਦੇਵੇ ਕਿੰਨੇ ਦੇ। ਕੱਲੀ ਵੱਛੀ 25-25,000 ਦੀ ਦਊਗਾ। ਕੋਈ ਚੰਗੇ ਕਾਰੀਗਰ ਕੋਲੇ।
24 ਤੇ 5 29 ਬਣਦਾ ਹਨਾ, 25 ਦੀਆਂ ਦੇ ਦਾਂਗੇ।
ਹਾਂਜੀ, 25,000 ਦੀਆਂ ਵੱਛੀਆਂ ਦੇ ਦਾਂਗੇ ਵੀਰੇ।
ਠੀਕ ਆ। ਅੱਗੇ ਦੋ ਵਹਿੜਾਂ ਆ ਗਈਆਂ ਬਈ, ਇਹ ਡੱਬੀ ਵਹਿੜ
ਹਾਂਜੀ, ਇਹ ਬੈੜ ਵੀਰੇ ਤੋਕੜ ਆ।
ਪਿਓਰ।
ਹਾਂਜੀ, 4 ਕਿਲੋ ਦੁੱਧ ਆ। ਕਹਿ ਐਵੇਂ ਕਹਿ ਦੇ ਕਿ 6 ਆ, 4 ਕਿਲੋ ਓਰੀਜਨਲ ਦੁੱਧ ਹੋਊ, ਦੋ ਡੰਗ।
4 ਕਿਲੋ ਜਖਾ ਦਾਂਗੇ।
ਹਾਂਜੀ ਵੀਰੇ।
ਠੀਕ ਆ। ਰੰਗ ਪ੍ਰਿੰਟ ਦੀ ਚੰਗੀ ਆ।
ਵੀਰੇ ਇਹ 23 ਦਿਨਾਂ ਦੀ ਹੋ ਗਈ ਅੱਜ ਗੱਭਣ, ਸੈਕਸਡ ਸੀਮਨ ਤੋਂ ਗੱਭਣ ਆ, ਆਪਣੇ ਕੋਲੇ ਅਗਲੇ ਵੀਡੀਓ ਪਈ ਆ, ਸਾਰਾ ਕੁਝ ਪ੍ਰੂਫ ਆ।
ਅੱਛਾ, ਉਹ ਆਪਾਂ ਦੇ ਦਾਂਗੇ ਮਾਲਕ ਨੂੰ।
ਹਾਂ, ਆਪਾਂ ਖਾਲੀਆਂ ਚ ਲਈ ਆ ਕਰਮ ਵਾਲੀ, ਗਾਂ ਅਗਲੇ ਦੀ ਕਿਸਮਤ ਆ ਬਾਈ।
ਠੀਕ ਆ, ਲੈ ਆਈ ਬਾ, ਕੋਈ ਗੱਲ ਨਹੀਂ, ਉਹ ਤਾਂ ਆਪਾਂ ਮਾਲਕ ਨੂੰ ਪਾ ਦਾਂਗੇ ਜਿਹੜਾ ਵੀਰ ਲੈ ਕੇ ਜਾਊਗਾ ਵੀਡੀਓ।
ਠੀਕ ਆ। ਹਾਂ ਹਾਂਜੀ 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 ਹਾਂਜੀ, ਜਮਾ ਓਕੇ ਵੀਰੇ।
ਥਣਾਂ ਦੀ ਓਕੇ ਆ?
ਇੱਕ ਤਾਂ ਵੱਛੀ ਆ ਦੇਖ ਲਓ, ਵੱਛੀ ਦੀ ਬੈਠ ਦੀ ਆਈ ਹੋਈ ਆ, ਸੈਕਸਡ ਸੀਮਨ ਲੱਗਿਆ।
ਕਲੀਅਰ ਨਹੀਂ ਹੁੰਦਾ, ਬਾਕੀ ਵੀਡੀਓ ਲੈ ਲਿਓ ਤੁਸੀਂ ਬਾਈ ਕੋਲੋਂ।
ਹਾਂ, ਸੈਕਸਡ ਸੀਮਨ ਲੱਗਿਆ ਆਪਣੇ ਸਾਹਮਣੇ ਹੱਥੀ ਲੱਗਿਆ ਬੰਦੇ ਦਾ, ਇਹ ਨਹੀਂ ਹੈਗਾ ਕਹਿ ਹੋਊਗਾ ਬੰਦੇ ਨੇ।
ਠੀਕ ਆ, ਠੀਕ ਆ।
ਆਪਾਂ ਖਾਲੀਆਂ ਚ ਲਈ ਆ। ਇਹਦਾ ਯਾਰ ਵੱਛੀਆਂ ਦਾ ਮੁੱਲ ਆ 96,000 ਦੀ ਵੱਛੀ ਬੈਠ ਲਈ ਵੀ ਸੀ ਬੰਦੇ ਦੀ।
ਅੱਛਾ, ਸੰਭੀ ਨਹੀਂ, 22 ਕਿਲੋ ਦੁੱਧ ਦਿੱਤਾ ਵਾ, ਸੰਭੀ ਨਹੀਂ ਬਾਅਦ ਚ ਹਨਾ ਦੁੱਧ ਦਿੱਤਾ।
ਹਾਂ, 22 ਕਿਲੋ ਦੁੱਧ ਦਿੱਤਾ ਵਾ। ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ। ਬਾਕੀ ਮੈਂ ਹਲੇ ਵੀ ਕਹਿੰਦਾ, ਜਿੱਦਣੇ ਦੋਨੇ ਬੈੜਾਂ ਤੇ ਗੱਭਣਾਂ ਚੈੱਕ ਪਾਸ ਹੁੰਦੀਆਂ, ਮੈਥੋਂ 50,000 ਪਾ ਦੇ, ਉਹਦੀ ਦੁੱਧ ਦੇਣ ਨਾ, ਆਪਾਂ ਬਿਨਾਂ ਦੁੱਧ ਤੋਂ ਵੀ ਲੈ ਲਾਂਗੇ।
ਅੱਛਾ, ਬਿਨਾਂ ਦੁੱਧ ਤੋਂ ਵੀ ਲੈ ਲਾਂਗੇ। ਅੱਜ ਇਹਦੀ ਡਿਮਾਂਡ ਤੋਕੜ ਦੀ?
ਜਾ ਇੰਨੀ ਆਪਣੀ ਗਰੰਟੀ। ਤੋਕੜ ਦੀ ਡਿਮਾਂਡ ਅੱਜ ਦੀ ਬਈ ਆਪਾਂ ਸਿੱਧੀ ਗੱਲ ਆ, ਨਾ 15 ਕਰਨਾ ਨਾ 16 ਕਰਨਾ, ਇਹਦਾ ਮੁੱਲ 9000 ਰੁਪਈਆ, ਉਹ ਚ ਮਾਨਤਨ ਕਰਾਂਗੇ।
ਜੇ ਗੱਭਣ ਰਹਿ ਗਈ ਵੱਛੀ ਵਾਲਾ ਪਾ, 4 ਕਿਲੋ ਦੁੱਧ ਵੀ ਹੈਗਾ।
ਬੱਚਿਆਂ ਵਾਲਾ ਭਾਅ ਬਾਈ। ਹਾਂ, ਆਪਾਂ ਨੂੰ ਜਿੱਦਣ ਗੱਭਣ ਚੈੱਕ ਹੋ ਗਈ, ਆਪਾਂ ਇਹ ਵੀ ਕਹਿੰਦੇ ਆ 50,000 ਆਪਣੇ ਖਾਤੇ ਚ ਪਵਾ ਲਈ।
ਇਹ ਤਾਂ ਗੱਲ ਹੈਗੀ।
ਪਤਾ ਆਪਾਂ ਨੂੰ ਵੀ ਕਿੰਨੇ ਦੀ ਇਹ
ਜਿੱਦੇ ਤਿਆਰ ਹੋ ਗਈ ਉਹਦੇ ਤਾਂ ਬਾਲੇ ਰੁਪਈਆਂ ਦੀ ਹੈ।
ਤਿਆਰ ਹੋਈ, ਜਿੱਦਣ ਕਰਮ ਵਾਲੀ ਤਿਆਰ ਹੋਈ।
ਤੇ 2 ਨੰਬਰ ਵੀਰੇ ਇਹਦਾ, ਇਹ ਕੀ ਹੈ ਜੀ?
ਹਾਂ, ਇਹ ਵੀਰੇ 8.5 ਮਹੀਨੇ ਦੀ ਹੋ ਗਈ ਸੀ ਉਦੋਂ ਨਾ, ਇਹ ਕੱਚੀ ਸੂਪੀ ਬੱਚੀ, ਜਰਸੀ ਬੱਚੀ ਦੀ, ਜਰਸੀ ਬੱਚੀ ਅਗਲੇ ਨੇ ਰੱਖੀ ਆਪਾਂ ਤੋਂ, ਆਪਾਂ ਬੱਚੀ ਬੱਟੇ ਲਈ ਆ, ਅਗਲਾ ਜੀ ਤੋਂ ਲਈ ਆ ਉਹਨੂੰ ਵੀ ਪਤਾ ਹੋਊ, ਵੀਡੀਓ ਦੇਖਦਾ ਹੋਊ।
ਅੱਛਾ ਅੱਛਾ ਭਾਈ।
ਆਪਾਂ ਗਲਤ ਕੰਮ ਨਹੀਂ ਕਰਨਾ, ਆਪਾਂ ਬੱਚਿਆਂ ਦਾ ਭਾਅ ਹੀ ਰੱਖਣਾ ਇਹਦਾ ਵੀ ਕਰਮ ਵਾਲੀ ਦਾ।
ਦੁੱਧ ਕਿੰਨਾ ਹੁਣ ਦੋਨੇ ਟਾਈਮਾਂ ਦਾ?
ਇਹਦੇ ਥੱਲੇ ਦੁੱਧ 4 ਕਿਲੋ ਆ। ਇਹਦਾ ਥਣ ਉਹਨਾਂ ਦੇ ਹਨਾ ਬਈ ਇੱਕ ਬੂੰਦ ਬਣੀ ਸੀ ਕਰਮ ਵਾਲੀ ਦੇ, ਆਪਣੇ ਘਰੇ ਆ ਥਣ ਚੱਲ ਪਿਆ ਬਾਈ, ਵਾਹਿਗੁਰੂ ਦੀ ਕਿਰਪਾ ਨਾਲ।
ਪੂਰਾ ਹੁਣ ਦੁੱਧ?
ਪੂਰਾ ਡਾਕਟਰ ਨੇ ਕਹਿਤਾ ਜਿੱਦਣ ਇਹਦੇ ਦਿਨ ਪੂਰੇ ਹੋ ਗਏ ਪ੍ਰਮਾਤਮਾ ਦੀ ਕਿਰਪਾ ਨਾਲ ਦੁੱਧ ਤੇ ਆ ਸਕਦੀ ਬੈੜ, ਜਿੱਦਣ ਦੁੱਧ ਤੇ ਆ ਗਈ ਥਣ ਪੂਰੇ ਦਾ ਪੂਰਾ ਹੋ ਜੂ।
ਅੱਛਾ,
ਵਾਹਿਗੁਰੂ ਦੀ ਕਿਰਪਾ ਹੀ ਨਹੀਂ।
ਠੀਕ ਆ,
27 ਤੋਂ 28 ਕਿਲੋ ਦੁੱਧ ਦਿੱਤਾ ਹੋਵੇ ਬੈੜ ਨੇ
ਠੀਕ ਆ। ਹੁਣ ਕਿੰਨਾ ਸਮਾਂ ਪਿਆ ਇਹਦਾ ਦਿਨ ਪੂਰੇ ਹੋਣ ਚ?
ਬਈ। ਇਹਦਾ ਮੰਨ ਕੇ ਚੱਲ ਮਹੀਨਾ ਹੀ ਮੰਨ ਕੇ ਚੱਲੇ ਯਾਰ, ਕਿਉਂ ਐਵੇਂ ਹਨਾ।
ਮਹੀਨਾ ਹੀ ਪਿਆ।
ਹਾਂ,
ਹੁਣ 4 ਕਿਲੋ ਦੁੱਧ ਆ।
4 ਕਿਲੋ ਦੁੱਧ ਆ ਬਾਈ ਉਹ।
ਠੀਕ ਆ।
ਹਾਂ, ਜੇ ਯਾਰ ਬੰਦੇ ਨੇ ਨਾ ਚੰਗੀ ਕਾੜੇ ਕੂੜੇ ਚੰਗੇ ਇਹਨੂੰ ਦਾਣਾ ਪਾਣੀ ਪਾਤਾ ਨਾ ਬੈੜ ਨੂੰ, ਹਾਂ, ਇਹ ਨਹੀਂ ਪਤਾ ਕਿੱਥੇ ਦੁੱਧ ਤੇ ਜਾ ਵੜੇ ਕਰਮ ਵਾਲੀ, ਕਿੱਦਾਂ ਕੱਦ ਕਾਠ ਆ ਬਈ ਬੈੜ ਦਾ ਦਿਲ ਲੈ ਲੇਖਾਂ।
ਉਹ ਚਲੋ ਟਰੀਟਮੈਂਟ ਕਰਨਾ ਪਊਗਾ। ਚਾਹੇ ਯਾਰ ਕੋਈ ਤੋਕੜ ਮੰਨ ਕੇ ਅੱਜ 4 ਕਿਲੋ ਦੇ ਸੌਦਾ ਕਰ ਲਵੇ, 4 ਕਿਲੋ ਦੀ ਗਾਰੰਟੀ ਆ।
ਹਾਂ ਹਾਂਜੀ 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 ਹਾਂਜੀ।
ਇਹਦੀ ਡਿਮਾਂਡ ਜੀ?
ਡਿਮਾਂਡ ਦੀ ਵੀਰੇ ਕਿੰਨੀ ਕਰਾ ਲਗੇ ਵੀਰੇ?
ਇਹ ਵੀ ਆਪਾਂ 9000 ਚ ਦੇ ਦੇਣੀ।
ਹੁਣ ਚਾਰੇ ਥਣਾਂ ਦੀ ਜਮਾ ਓਕੇ ਆ
ਵੀਰੇ। ਇੱਕ ਥਣ ਯਾਰ ਚੱਲਦਾ ਨਹੀਂ ਸੀ, ਆਪਾਂ ਤਿਲ ਕਰਕੇ ਲਈ ਸੀ ਆਪਾਂ।
ਹਾਂ,
ਉਹ ਥਣ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਘਰੇ ਵਰਨ ਲੱਗ ਗਿਆ ਬਾਈ ਦੀ ਕਿਰਪਾ ਨਾਲ ਦੇ ਲੈ ਲੈ।
ਇਹ ਹੁਣ ਦੁੱਧ ਪੂਰਾ ਕਰ ਗਿਆ ਥਣ ਇਹ?
ਨਹੀਂ, ਦੁੱਧ ਪੂਰਾ ਨਹੀਂ ਕੀਤਾ ਬਈ, ਉਹ ਚੱਲ ਪਿਆ ਧਾਰਾਂ ਤੋਂ।
ਅੱਛਾ, ਚੱਲ ਪਿਆ, ਠੀਕ ਆ।
ਹਾਂ, ਦੇਖ ਲੈ, ਕੋਈ ਨਾੜ ਨਹੀਂ, ਗੰਢ ਨਹੀਂ ਬਈ ਬੈੜ ਚ, ਆਏ ਨੇ ਠੰਡੀ ਆ ਲੈ ਬੈੜ। ਆਪਣਾ ਤੋਕੜਾਂ ਦਾ ਭਾਅ ਦੇਣਾ ਬਾਈ।
9000 ਦੀ।
ਹੋਰ ਦੱਸ ਲੈ।
ਠੀਕ ਆ।
ਲੈ ਇੰਨੀ ਠੰਡੀ ਬੈੜ ਆ, 27 28 ਕਿਲੋ ਦੁੱਧ ਦਿੱਤਾ ਬੈੜ ਨੇ।
ਠੀਕ ਆ।
ਚਲੋ ਅਗਲੇ ਨੇ ਚੱਲ ਹਨਾ ਮਨ ਡੋਲ ਗਿਆ, ਅਗਲਾ ਦੇਤੀ ਆਪਾਂ।
ਚਲੋ ਉਹ ਤਾਂ ਅਗਲੇ ਦੀ ਕੋਈ ਮਜਬੂਰੀ ਵੀ ਹੋ ਸਕਦੀ ਆ।
ਇਹ ਨਹੀਂ ਕਹਿੰਦੇ ਹਨਾ। ਹਾਂ, ਦੁੱਧ ਚਾਰ ਆਪਾਂ ਨੇ 3.5 ਮੰਨ ਕੇ ਜਿਹੜਾ ਮਰਜ਼ੀ ਲੈ ਜੇ ਯਾਰ।
ਠੀਕ ਆ।
ਵੱਛੀਆਂ ਦਾ ਭਾਅ ਹੋਊ ਬਾਈ। ਇਹ ਨਹੀਂ ਹੈਗਾ 9000 ਚ ਆਉਂਦਾ ਵੀ ਕੀ ਆ ਬਈ ਤੂੰ ਬਰਾੜਾ, ਐਡੀ ਪਲੀ ਸੰਭੀ ਆ ਭੈਣ ਨੀ।
ਆਉਂਦਾ ਵੀ ਕੀ ਆ।
ਜਿੱਦਣ ਗੱਭਣ ਹੁੰਦੀ ਆਪਾਂ ਹਲੇ ਵੀ ਦੋ ਵਾਰੀ ਤਿੰਨ ਵਾਰੀ ਕਹਿੰਦੇ ਆ, 50,000 ਆਪਣੇ ਖਾਤੇ 'ਚ ਪਵਾ ਲੈ, ਭਾਵੇਂ ਦੁੱਧ ਦੇਵੇ ਨਾ ਇਹ।
ਠੀਕ ਆ।
ਹੋਰ ਬਸ ਥਣ ਪਾਸ ਕਰਾ ਦੇ ਆਪਾਂ ਨੂੰ ਬਸ।
ਠੀਕ ਆ।
ਹੋਰ ਦੱਸ। ਗੱਭਣੇ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ।
ਹਾਂਜੀ ਹਾਂਜੀ, ਮੈਂ ਕਿਹਾ ਐਡੀ ਬੈੜ ਆ ਭੈਣੇ ਬਹੁਤ ਤੇਜ਼।
ਤੇ ਜੇ ਸਾਰੇ ਨਗ ਹੀ ਲੈ ਜੇ ਬਾਈ ਇਕੱਠੇ ਹੀ, ਪੰਜੇ ਦੇ ਪੰਜੇ?
ਸਾਰੇ ਨਾਗ ਲੈਂਦੇ, ਸਾਰੇ ਨਗ ਆਪਾਂ ਦੇ ਦਾਂਗੇ ਇਹ ਆਪਾਂ, ਇਹ ਦੇ ਦਾਂਗੇ ਆਪਾਂ 40,000।
40,000 ਚ ਸਾਰੇ ਨਗ ਹੀ, ਪੰਜ ਨਗ।
40,000। ਹਾਂ, ਦੋਨੇ ਬੈੜਾਂ ਲੈਣੀਆਂ ਵੀ 15.5 ਦੀ ਦੇਵਾਂਗੇ।
ਠੀਕ ਆ।
ਬੰਦੀ ਲੈਣਾ ਤਿੰਨੇ ਬੱਚੀਆਂ ਲੈਣੀਆਂ 25,000 ਦੀਆਂ ਇਹ ਦੇਣੀਆਂ ਬਸ।
ਤੇ 25 ਦੀਆਂ।
ਸਪਸ਼ਟ ਜੀ ਗੱਲ ਆ, ਐਵੇਂ ਲੋਕਾਂ ਵਾਲੇ ਮੁੱਲ ਕਰੀ ਜਾਈਏ, ਮੁੱਲ ਮੰਗ ਲਈਏ 70 ਮੁੜ ਕੇ ਪਤਾ ਨਹੀਂ ਉਹ ਚੀਜ਼ ਦਾ।
ਸਹੀ ਗੱਲ ਆ।
ਹਰੇਕ ਬੰਦਾ ਅੱਜ ਦੀ ਘੜੀ ਸਿਆਣਾ ਬਾਈ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਹਾਂਜੀ।
ਧੰਨਵਾਦ।